ਨੰਬਰ ਲਿਖਾਂਗੇ ਟਾਈਟਲ ਵਿੱਚ, ਜਿੱਦੇ ਸੇਲ ਹੋ ਗਈ ਉਹਦੇ ਆਪਾਂ ਨੰਬਰ ਕੱਟ ਦਾਂਗੇ, ਕਿਉਂਕਿ ਭਰਾ ਮੁੜ ਕੇ ਕਈ ਭਰਾ ਮੈਨੂੰ ਫੋਨ ਲਾਉਣ ਲੱਗ ਜਾਂਦੇ ਆ। ਕਰਦੇ ਆਪਾਂ ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਬਰਨਾਲਾ ਤੇ। ਅੱਜ ਦੀ ਵੀਡੀਓ ਪਿੰਡ ਚੁੰਗਾ ਤੇ ਜ਼ਿਲ੍ਹਾ ਨੂੰ ਪੈ ਜਾਂਦਾ ਜੀ ਬਰਨਾਲਾ। ਬਾਈ ਕੋਲ ਟਰਾਲੀ ਲੈਫਟ ਵਾਲੀ ਵਿਕਾਊ ਆ ਭਰਾ, ਵੱਧ ਜਾਣਕਾਰੀ ਲਵਾਂਗੇ ਆਪਾਂ ਬਾਈ ਤੋਂ। ਜੇ ਕਿਸੇ ਭਰਾ ਨੇ ਇਦਾਂ ਦੀ ਵੀਡੀਓ ਬਣਾਉਣੀ ਹੋਵੇ ਤਾਂ ਆਪਣਾ ਨੰਬਰ ਨੋਟ ਕਰੋ ਜੀ, ਪਚੱਤਰ ਦੋ ਅੱਸੀ ਜ਼ੀਰੋ ਜ਼ੀਰੋ ਤਿੰਨ ਸੌ ਪਚਵੰਜਾ ਜੀ। ਬਾਕੀ ਭਰਾ ਆਪਣਾ ਫੇਸਬੁੱਕ ਤੇ ਪੇਜ ਆ ਗੁਰਜੀਤ ਰਾਏ, ਉਹਨੂੰ ਵੱਧ ਤੋਂ ਵੱਧ ਫੋਲੋਵਰ ਤੇ ਸ਼ੇਅਰ ਕਰਿਆ ਕਰੋ ਤਾਂ ਕਿ ਤੁਹਾਡੇ ਤੱਕ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰ ਸਕੀਏ ਜੀ। ਬਾਈ ਦਾ ਨੰਬਰ ਲਿਖਾਂਗੇ ਟਾਈਟਲ ਵਿੱਚ, ਜਿੱਦੇ ਸੇਲ ਹੋ ਗਈ ਉਹਦੇ ਆਪਾਂ ਨੰਬਰ ਕੱਟ ਦਾਂਗੇ, ਕਿਉਂਕਿ ਭਰਾ ਮੁੜ ਕੇ ਕਈ ਭਰਾ ਮੈਨੂੰ ਫੋਨ ਲਾਉਣ ਲੱਗ ਜਾਂਦੇ ਆ। ਕਰਦੇ ਆਪਾਂ ਬਾਈ ਜੀ ਨਾਲ ਗੱਲਬਾਤ, ਲੈਂਦੇ ਹਾਂ ਜੀ ਜਾਣਕਾਰੀ। ਬਾਈ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਨਾਮ ਵੀਰ ਜੀ ਆਪਣਾ?
ਜਸਵਿੰਦਰ ਸਿੰਘ ਆ ਜੀ।
ਪਿੰਡ?
ਚੁੰਗਾ ਜੀ, ਜ਼ਿਲ੍ਹਾ ਬਰਨਾਲਾ ਜੀ।
ਜ਼ਿਲ੍ਹਾ? ਟਰਾਲੀ ਬਾਰੇ ਦੱਸੋ ਬਾਈ, ਆਪਾਂ ਆਪ ਤਿਆਰ ਕਰਾਈ ਸੀ ਇਹ?
ਹਾਂ ਜੀ, ਸਾਈ ਤੇ ਬਣਾਈ ਸੀ ਜੀ।
ਸਾਈ ਤੇ ਬਣਾਈ ਸੀ।
ਹਾਂਜੀ।
ਕਿਹੜਾ ਮਾਡਲ ਹੈ ਇਹ?
ਚੌਵੀ ਮਾਡਲ ਆ ਜੀ।
ਦੋ ਹਜ਼ਾਰ ਚੌਵੀ। ਤੇ ਗਾਡਰ ਗੁੱਡਰ ਕਿਹੜੇ ਲੱਗੇ ਹੋਏ ਕੰਪਨੀ ਦੇ?
ਗਾਡਰ ਟਾਟਾ ਦੇ ਆ ਜੀ, ਚਾਦਰ ਟਾਟਾ ਦੀ ਆ।
ਅੱਛਾ, ਗਾਡਰ ਵੀ ਟਾਟਾ ਦੇ, ਚ- ਚਾਦਰ ਵੀ ਟਾਟਾ ਦੀ ਹੈ। ਤੇ ਟਾਇਰ?
ਹਾਂ। ਟਾਇਰ ਪੋਲੋ ਦੇ ਆ ਜੀ।
ਠੀਕ ਆ।
ਹੂੰ।
ਤੇ ਬੇਦਾਗ ਜਮਾ?
ਬੇਦਾਗ, ਚਾਰੇ ਟਾਇਰ ਬੇਦਾਗ ਹੈ।
Single pump. ਇਸ ਹਿੱਸਾ ਹਿੱਸਾ ਕਿਹੜਾ ਲੱਗਾ ਜੀ?
ਹਾਂ, ਸਿੰਗਲ। ਹਿੱਸਾ ਚੌਰਸੀ।
ਚੌਰਸ ਹਿੱਸਾ, ਠੀਕ ਆ।
ਹੂੰ।
ਲੋ ਭਰਾ ਚੈੱਕ ਕਰ ਸਕਦੇ ਹੋ। ਹੱਬਾਂ ਹੱਬਾਂ ਕਿਹੜੀਆਂ ਇਹ?
ਹੱਬਾਂ ਜੀ ਇਹ ਟਰੱਕ ਵਾਲੀਆਂ ਨੇ।
ਟਰੱਕ ਵਾਲੀਆਂ ਹੱਬਾਂ, ਠੀਕ ਆ ਜੀ, ਦੇਖ ਸਕਦੇ ਹੋ ਪੂਰੀ ਹੈਵੀ ਟਰਾਲੀ ਆ।
ਹੂੰ। ਰਿੰਬ ਦਸ ਨਟੇ ਆ।
ਠੀਕ ਆ। ਤੇ ਫਰਸ਼ ਚੈੱਕ ਕਰ ਸਕਦੇ ਹੋ ਭਰਾ। ਲਓ ਜੀ,
ਫਰਸ਼ ਪੰਜ ਐਮ ਐਮ ਦਾ ਟਾਟਾ ਦਾ।
ਪੰਜ ਐਮ ਐਮ ਦਾ, ਠੀਕ ਆ।
ਹਾਂਜੀ।
ਲਓ ਜੀ ਚੈੱਕ ਕਰ ਸਕਦੇ ਹੋ ਭਰਾ, ਬਾਕੀ ਆ ਕੇ ਚੈੱਕ ਕਰ ਸਕਦੇ ਹੋ ਭਰਾ ਤੁਸੀਂ ਖੁਦ, ਠੀਕ ਹੈ ਨਾ। ਪਿੰਡ ਚੁੰਗਾ ਤੇ ਜ਼ਿਲ੍ਹਾ ਨੂੰ ਪੈ ਜਾਂਦਾ ਜੀ ਬਰਨਾਲਾ। ਬਾਈ ਜੀ ਨਾਲ ਜਰੂਰ ਕੰਟੈਕਟ ਕਰੋ ਭਰਾ। ਟਰਾਲੀ ਦੀ ਕੰਡੀਸ਼ਨ ਦੇਖ ਸਕਦੇ ਹੋ। ਬੈੱਡ ਬਾਈ ਇਹਦੇ?
ਬੈੱਡ ਹੈਗਾ ਜੀ, ਬੈੱਡ ਸਮੇਤ।
ਬੈੱਡ ਹੈਗੇ ਆ?
ਹਾਂਜੀ।
ਠੀਕ ਆ। ਉਹ ਜਾਲੀ ਵਾਲੇ ਕਿ ਪਲਟ ਵਾਲੇ?
ਜਾਲੀ ਜਾਲੀ ਲੱਗੀ ਹੋਈ ਜੀ।
ਜਾਲੀ ਲੱਗੀ ਵੀ ਕਿੱਥੇ ਦਿਖਾਈ ਦਿਓ।
ਹੈ ਹਾਂ, ਇੱਥੇ ਅੰਦਰ ਪਿਆ।
ਹੈਗੇ ਇੱਥੇ? ਲਓ ਜੀ, ਆਹ ਬੈੱਡ ਪਿਆ ਇਹਦੇ, ਜਾਲੀ ਲੱਗੀ ਵੀ ਆ, ਕੋਈ ਪਲੜ ਨਹੀਂ ਲੱਗਿਆ ਵਾ, ਠੀਕ ਹੈ ਜੀ। ਲਓ ਜੀ,
ਮੂਰਲਾ ਵੀ ਇਹਦੇ ਨਾਲ ਦਾ ਹੀ, ਉਹ ਉਧਰ ਗਿਆ ਕਿਸੇ ਦੇ ਘਰੇ ਪਿਆ।
ਠੀਕ ਆ, ਠੀਕ। ਬਾਈ ਜੀ ਨਾਲ ਜਰੂਰ ਕਨੈਕਟ ਕਰੋ ਭਰਾ। ਵੀਡੀਓ ਦੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ। Okay bye.